ਜਿਹੜੀ ਪ੍ਰੈਜ਼ੈਂਟ ਪਿਛਲੇ ਚਾਰ ਸਾਲ ਦਾ ਵਕਫਾ ਹੋ ਚੱਲਿਆ ਹੈਗਾ, ਆਪ ਗਵਰਨਮੈਂਟ ਪੰਜਾਬ 'ਚ ਪਾਵਰ 'ਚ ਹੈਗੀ ਆ। ਇਹ ਪਹਿਲੀ ਵਾਰੀ ਇਹਨਾਂ ਨੇ ਸਰਕਾਰ ਬਣਾਈ ਹੈਗੀ ਪੰਜਾਬ ਦੇ ਵਿੱਚ ਤੇ ਇਸ ਨੂੰ ਲੀਡ ਕਰ ਰਹੇ ਹੈਗੇ ਆ ਭਗਵੰਤ ਮਾਨ, ਉਹ ਐਸ ਚੀਫ ਮਿਨਿਸਟਰ। ਉਹਨਾਂ ਵੱਲੋਂ ਆਪਾਂ ਦੇਖਿਆ ਹੈਗਾ ਕਿ ਜਿਹੜਾ ਉਹਨਾਂ ਦਾ ਚਾਰ ਸਾਲ ਦੇ ਰਾਜਕਾਲ ਦੇ ਦੌਰਾਨ ਕਈ ਕੁਐਸਚਨਸ ਉੱਠੇ ਹੈਗੇ ਆ ਉਹਨਾਂ ਦੀ ਕੈਪੇਬਿਲਿਟੀਜ਼ ਬਾਰੇ। ਮਤਲਬ ਕਿ ਜਿਹੜਾ ਵੱਡਾ ਖਲਾ ਹੈਗਾ, ਆਪਾਂ ਹੁਣ ਮਤਲਬ ਅੱਜ ਦੀ ਗੱਲ ਕਰ ਲਈਏ ਤਾਂ ਵਰਲਡ ਬੈਂਕ ਨੇ ਆਪਣੇ ਵੱਲੋਂ ਅਸਿਸਟੈਂਸ ਦਿੱਤੀ ਹੈ ਕਿ ਸਤਵੰਜਾ ਸੌ ਕਰੋੜ ਦੀ ਹਰਿਆਣਾ ਗਵਰਨਮੈਂਟ ਨੂੰ ਕਿ ਉਹ ਇਸ ਫੰਡਸ ਦੇ ਰਾਹੀਂ ਉਹਨਾਂ ਦੇ ਸੂਬੇ ਵਿੱਚ ਜਿੰਨੀਆਂ ਕਨਾਲਸ ਹੈਗੀਆਂ ਨੇ, ਉਹਨਾਂ ਨੂੰ ਉਹ ਮਤਲਬ ਕਿ ਉਹਨਾਂ ਦੀ ਦੇਖਭਾਲ ਕਰਨ ਜਾਂ ਉਹਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀਆਂ ਜੋ ਘਾਟ ਹੈਗੀ ਆ, ਜੋ ਪਾਣੀ ਫਲੋ ਦੇ ਵਿੱਚ ਕੋਈ ਦਿੱਕਤ ਹੈਗੀ ਆ, ਉਸ ਨੂੰ ਉਹ ਅਪਲਿਫਟ ਕਰ ਕਰ ਲੈਣ ਇਸ ਫੰਡਾਂ ਦੇ ਰਾਹੀਂ। ਜਦ ਕਿ ਦੂਜੇ ਪਾਸੇ ਆਪਾਂ ਪੰਜਾਬ 'ਚ ਦੇਖ ਲਓ ਤੁਸੀਂ, ਇਹਨਾਂ ਨੇ ਮਾਲਵਾ ਨਹਿਰ ਬਣਾਉਣ ਦਾ ਬੜੇ ਚਿਰ ਤੋਂ ਮਤਲਬ ਕਿ ਰਚਿਆ ਹੋਇਆ ਹੈਗਾ ਆਪਣਾ ਮਤਲਬ ਕਿ ਕਾਰਜਕ੍ਰਮ ਵੀ ਅਸੀਂ ਐਡਾ ਵੱਡਾ ਸਟੈਪ ਚੱਕ ਰਹੇ ਹਾਂ ਪੰਜਾਬ ਲਈ। ਜਦ ਕਿ ਜਿਹੜਾ ਇਸ ਟਾਈਮ ਤੇ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਹੈਗਾ, ਉਹ ਅਜੇ ਬੰਗਾ ਹੈਗਾ, ਜਿਹੜਾ ਪੰਜਾਬ ਨਾਲ ਸੰਬੰਧਿਤ ਹੈਗਾ। ਪਰ ਹੁਣ ਤੱਕ ਪੰਜਾਬ ਦੇ ਚੀਫ ਮਿਨਿਸਟਰ ਨੇ ਜਾਂ ਹੋਰ ਆਪਾਂ ਸਿੱਖ ਜੇ ਪੋਲੀਟੀਕਲ ਪਾਰਟੀਆਂ ਵੱਲ ਨੂੰ ਜ਼ਿਕਰ ਕਰੀਏ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਆ, ਚਾਹੇ ਐਸਜੀਪੀਸੀ ਦੀ ਲੀਡਰਸ਼ਿਪ ਹੈਗੀ ਆ, ਕਦੀ ਇਹਨਾਂ ਨੇ ਕਿਸੇ ਤਰ੍ਹਾਂ ਦਾ ਅਜੇ ਬੰਗਾ ਨੂੰ ਕੰਟੈਕਟ ਕਰਨਾ ਚਾਹਿਆ ਹੈਗਾ, ਈਵਨ ਕਿ ਚੀਫ ਮਿਨਿਸਟਰ ਨੇ, ਕਿ ਸਾਨੂੰ ਵਰਲਡ ਬੈਂਕ ਜਿਹੜਾ ਹੈਗਾ ਉਸ ਦੀ ਅਸਿਸਟੈਂਸ ਕਿਹੜੇ ਕਿਹੜੇ ਫੀਲਡ ਵਿੱਚ ਸਾਡੀ ਪੰਜਾਬ ਦੀ ਮਤਲਬ ਕਿ ਪ੍ਰੋਸਪੈਰਿਟੀ ਵਿੱਚ ਹਿੱਸਾ ਪਾ ਸਕਦੀ ਆ? ਕਦੀ ਇਹਨਾਂ ਨੇ ਇਸ ਤਰ੍ਹਾਂ ਦੀ ਐਫਰਟ ਵੀ ਨਹੀਂ ਕੀਤੀ। ਹੁਣ ਆਪਾਂ ਦੇਖੋ, ਜਦ ਦੇ Chief Minister Bhagwant Mann Chief Minister ਬਣੇ ਨੇ, ਇਹਨਾਂ ਨੇ ਤਿੰਨ ਪ੍ਰੋਮੀਨੈਂਟ ਦੌਰੇ ਕੀਤੇ ਹੈਗੇ ਕਿ ਪਹਿਲੇ ਜਰਮਨੀ ਗਏ ਸੀਗੇ, ਫਿਰ ਇਹ ਹੁਣ ਜਾਪਾਨ ਜਾ ਕੇ ਆਏ ਆ, ਨਾਲ ਸਾਊਥ ਕੋਰੀਆ ਜਾ ਕੇ ਆਏ ਆ। ਉਹਦੇ ਵਿੱਚੋਂ ਕੀ ਐਂਡ ਰਿਜ਼ਲਟ ਨਿਕਲਿਆ, ਉਹ ਹਜੇ ਵੀ ਆਪਾਂ ਉਸ ਬਾਰੇ ਉਡੀਕ ਕਰ ਰਹੇ ਹੈਗੇ ਆ ਕਿ ਕੀ ਉੱਥੋਂ ਇਹ ਕੋਈ ਪੰਜਾਬ ਲਈ ਇਸ ਤਰ੍ਹਾਂ ਦੀ ਇੰਡਸਟਰੀਅਲ ਇਨਵੈਸਟਮੈਂਟ ਲੈ ਕੇ ਆਉਣਗੇ ਜਾਂ ਕੋਈ ਨਵਾਂ ਪ੍ਰੋਗਰਾਮ ਲੈ ਕੇ ਆਏ ਹੈਗੇ ਆ ਜਿਹਦੇ ਨਾਲ ਪੰਜਾਬ ਦੀ ਕੋਈ ਜਿਹੜੀ ਹੈਗੀ ਆ ਤਰੱਕੀ ਦਾ ਰਾਹ ਖੁੱਲ ਸਕੇ ਤੇ ਜਿਹੜੇ ਆਪਣੇ ਲੱਖਾਂ ਲੋਕ ਬੇਰੁਜ਼ਗਾਰ ਹੈਗੇ ਆ, ਉਹਨਾਂ ਨੂੰ ਕਿਸੇ ਰੁਜ਼ਗਾਰ ਦੇ ਰਾਹ ਪਾਇਆ ਜਾ ਸਕੇ। ਪਰ ਜੇ ਹੁਣ ਆਪਾਂ ਦੇਖੀਏ, ਜਿਹੜੀ ਵਰਲਡ ਇਕਨੋਮਿਕ ਫੋਰਮ ਦੀ ਸਵਿਟਜ਼ਰਲੈਂਡ ਦੇ ਸ਼ਹਿਰ ਡੈਵੋਸ ਵਿੱਚ ਮੀਟਿੰਗ ਹੋਈ ਹੈਗੀ ਆ, ਉੱਥੇ ਇੰਡੀਆ ਦੇ ਦੋ ਚੀਫ ਮਿਨਿਸਟਰ ਪ੍ਰੈਜ਼ੈਂਟ ਸੀਗੇ। ਇੱਕ ਤਾਂ ਚੰਦਰਾ ਬਾਬੂ ਨਾਇਡੂ, ਜਿਹੜੇ ਕਿ ਆਂਧਰਾ ਪ੍ਰਦੇਸ਼ ਦੇ ਚੀਫ ਮਿਨਿਸਟਰ ਨੇ, ਦੂਜੇ ਚੀਫ ਮਿਨਿਸਟਰ ਸੀਗੇ ਮਹਾਰਾਸ਼ਟਰ ਦੇ ਦੇਵੇਂਦਰ ਫਡਨਵਿਸ।
ਉਹਨਾਂ ਨੇ ਉੱਥੇ ਪ੍ਰੈਜ਼ੈਂਸ ਕੀਤੀ ਹੈਗੀ ਆ ਤੇ ਉੱਥੇ ਅੱਡ ਅੱਡ ਜਿਹੜੀ ਟੌਪ ਦੀ ਵਰਲਡ ਦੀ ਲੀਡਰਸ਼ਿਪ ਹੈਗੀ ਆ, ਉਹਨਾਂ ਨੂੰ ਤਾਂ ਚਲੋ ਭਾਵੇਂ ਉਹ ਨਹੀਂ ਮਿਲ ਸਕੇ, ਪਰ ਜਿਹੜੇ ਉੱਥੇ ਹੋਰ ਵੱਡੇ ਮਲਟੀਨੈਸ਼ਨਲ ਕੰਪਨੀਆਂ ਦੇ ਸੀ ਈ ਓ ਆਏ ਹੈਗੇ ਆ ਜਾਂ ਹੋਰ ਬਿਜ਼ ਵੱਡੀਆਂ ਬਿਜ਼ਨਸਾਂ ਦੇ ਮਾਲਕ ਆਏ ਹੈਗੇ ਆ, ਉਹਨਾਂ ਨਾਲ ਉਹਨਾਂ ਨੇ ਕੋਈ ਰਾਬਤਾ ਕੀਤਾ ਹੈਗਾ, ਗੱਲਬਾਤ ਕੀਤੀ ਹੈਗੀ ਆ ਤੇ ਉਹ ਕੀ ਇਨਵੈਸਟਮੈਂਟ ਆਪਣੀਆਂ ਸਟੇਟਸ ਦੀ ਲੈ ਕੇ ਮਤਲਬ ਕਿ ਆਉਣ ਆਏ ਹੋਣ ਜਾਂ ਉੱਥੇ ਆਉਣ ਵਾਲੇ ਸਮੇਂ 'ਚ ਇਨਵੈਸਟਮੈਂਟ ਆਊਗੀ। ਪਰ ਇਹ ਚੀਜ਼ ਆਪਾਂ ਦੇਖੀਏ ਵੀ ਇਸ ਬਾਰੇ ਚੀਫ ਮਿਨਿਸਟਰ ਭਗਵੰਤ ਮਾਨ ਹੁਣੀ ਉਸ ਤਰ੍ਹਾਂ ਦੀ ਜਿਹੜੀਆਂ ਇੱਦਾਂ ਦੀਆਂ ਪ੍ਰੋਮੀਨੈਂਟ ਮਤਲਬ ਕਿ ਮੀਟਿੰਗਸ ਹੈਗੀਆਂ ਨੇ ਜਾਂ ਇਸ ਤਰ੍ਹਾਂ ਦੀਆਂ ਕਾਨਫਰੰਸ ਹੈਗੇ ਨੇ, ਜੇ ਵਾਕਈ ਪੰਜਾਬ ਦੀ ਤਰੱਕੀ ਲਈ ਕੰਸਰਨਡ ਹੈਗੇ ਆ ਤਾਂ ਇਹ ਇਹ ਕਿਉਂ ਨਹੀਂ ਇਸ ਤਰ੍ਹਾਂ ਦੀਆਂ ਮੀਟਿੰਗਸ ਵਿੱਚ ਜਾਂਦੇ? ਜਾਂ ਕੋਈ ਆਪਣਾ ਦੂਸਰੀ ਜਿਹੜੀ ਸਿੱਖ ਪੋਲੀਟੀਕਲ ਲੀਡਰਸ਼ਿਪ ਹੈਗੀ ਆ, ਚਾਹੇ ਸੁਖਬੀਰ ਸਿੰਘ ਬਾਦਲ ਆ, ਉਹ ਕਿਉਂ ਨਹੀਂ ਜਾਂਦੇ as private individual to attend these kind of conferences?
ਹੂੰ
ਮਤਲਬ ਕਿ ਇਹ ਸ਼ੋਅ ਕਰਦਾ ਕਿ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਵਿਜ਼ਨ ਹੀ ਹੈ ਨਹੀਂ ਗੀ ਜਿਹੜੀ ਜਿਹਦੇ ਨਾਲ ਕੋਈ ਆਪਾਂ ਪੰਜਾਬ ਵਿੱਚ ਇਸ ਤਰ੍ਹਾਂ ਦੀ ਦ੍ਰਿਸ਼ਟੀ ਰੱਖ ਸਕੀਏ ਜਿਹਦੇ ਵਿੱਚ ਪੰਜਾਬ ਦਾ ਜੋ ਫਾਈਨੈਂਸ਼ੀਅਲ ਹਾਲਾਤ ਹੈਗੇ ਨੇ ਉਸ ਦੇ ਕਰੰਚ ਵਿੱਚੋਂ ਆਪਾਂ ਨਿਕਲ ਸਕੀਏ ਜਾਂ ਉਹਦਾ ਕੋਈ ਸੋਲਿਊਸ਼ਨ ਲੱਭ ਸਕੀਏ।
ਬਿਲਕੁਲ ਸਹੀ ਗੱਲ।
ਭਾਵੇਂ ਇਹ ਸਰਕਾਰ ਵੀਹ ਸੌ ਸਤਾਈ ਵਿੱਚ ਇਹਦੀ ਟਰਮ ਪੂਰੀ ਹੋ ਜੂਗੀ ਤੇ ਚਲੋ ਵਿਸ਼ ਕਰਦੇ ਹਾਂ ਕੋਈ ਨਵੀਂ ਸਰਕਾਰ ਆਉਂਦੀ ਹੈਗੀ ਪੰਜਾਬ ਵਿੱਚ, ਤਾਂ ਕੀ ਉਹ ਜਿਹੜੀ ਇਸ ਤਰ੍ਹਾਂ ਦੀ ਫਾਈਨੈਂਸ਼ੀਅਲ ਮੈਲਟ ਡਾਊਨ ਦੇ ਵਿੱਚ ਕੋਈ ਪੰਜਾਬ ਲਈ ਕੁਛ ਕਰ ਸਕੂਗੀ? ਜੋ ਮੈਂ ਹੁਣ ਦੇਖ ਰਿਹਾ, ਮਤਲਬ ਕਿ ਸੁਖਬੀਰ ਬਾਦਲ ਹੁਣੀ ਕਹਿੰਦੇ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਤੱਕ ਰੀਚ ਆਊਟ ਕਰਨ ਲਈ ਅੱਡ ਅੱਡ ਮਤਲਬ ਕਿ ਪੰਜਾਬ ਦੇ ਹਿੱਸਿਆਂ ਵਿੱਚ ਮੀਟਿੰਗ ਕਰਨ ਜਾ ਰਹੇ ਹੈਗੇ ਆ ਟੂ ਮਤਲਬ ਕਿ ਵੀਹ ਸੌ ਸਤਾਈ ਲਈ ਤਿਆਰੀ ਦੇ ਬਾਬਤ। ਤੇ ਇਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਕਿ ਜਿਹੜੇ ਇੱਥੇ ਸੋਲਾਂ ਕਾਲਜਾਂ ਦੀ, ਮੈਡੀਕਲ ਕਾਲਜਾਂ ਦੀ ਨੀਂਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਰੱਖੀ ਸੀ, ਉਹ ਕਿਸੇ ਤੇ ਵੀ ਕੋਈ ਹਜੇ ਤੱਕ ਇੱਟ ਨਹੀਂ ਲੱਗੀ। ਇਹ ਕਹਿੰਦੇ ਆ ਕਿ ਅਸੀਂ ਉਹ ਸਾਰੇ ਕਾਲਜਸ ਬਣਾਵਾਂਗੇ, ਮੈਡੀਕਲ ਕਾਲਜਸ, ਤੇ ਜਿਹੜੀ ਉਹਦੇ ਵਿੱਚ ਸਰਟਨ ਸੈਗਮੈਂਟਸ ਹੈਗੇ ਆ ਜਾਂ ਬਾਕੀ ਸਟੂਡੈਂਟਸ ਨੂੰ ਉੱਥੇ ਮੁਫਤ ਪੜ੍ਹਾਈ ਦੇਵਾਂਗੇ। ਕੀ ਇਹ ਸੰਭਵ ਹੈਗਾ? ਜਿਸ ਤਰ੍ਹਾਂ ਦੀ ਪੰਜਾਬ ਦੀ ਹੁਣ ਫਾਈਨੈਂਸ਼ੀਅਲ ਹੈਲਥ ਹੈਗੀ ਆ, ਜਾਂ ਹੋਰ ਇਹਨਾਂ ਵੱਲੋਂ ਵੱਡੇ ਦਾਅਵੇ ਕੀਤੇ ਜਾਣਗੇ ਕਿ ਜੇ ਇਹਨਾਂ ਨੇ ਤਿੰਨ ਸੌ ਯੂਨਿਟ ਬਿਜਲੀ ਮੁਫਤ ਕੀਤੀ ਆ, ਅਸੀਂ ਇਹ ਤੋਂ ਵੱਧ ਕਰਾਂਗੇ, ਤੇ ਕੀ ਉਹਦੇ ਨਾਲ ਹੋਣੀ ਜਿਹੜੀਆਂ ਤਿੰਨ ਸੌ ਯੂਨਿਟ ਦਿੱਤੀਆਂ ਜਾ ਰਹੀਆਂ ਨੇ ਉਹਦੇ ਨਾਲ ਪੰਜਾਬ ਦਾ ਇੱਕ ਹੈਲਦੀ ਅਦਾਰਾ ਪਾਵਰ ਕਾਰਪੋਰੇਸ਼ਨ, ਉਹਨੂੰ ਮੁਸ਼ਕਲ ਹੋ ਰਿਹਾ ਹੈਗਾ ਕਿ ਆਪਣੇ EMPLOYEES ਦੀ ਟਾਈਮ ਸਿਰ ਪੇ ਦੇਣੀ ਤੇ ਇਸੇ ਤਰ੍ਹਾਂ ਉਹਨਾਂ ਦੇ ਰਹਿ ਚੁੱਕੇ EMPLOYEES ਦੀ ਪੈਨਸ਼ਨ ਦੇਣੀ।
ਤੇ ਮਤਲਬ ਕਿ ਉਹਨਾਂ ਕੋਲੇ ਇੰਨਾ ਵੀ ਹੁਣ ਸਰਮਾਇਆ ਨਹੀਂ ਹੈਗਾ ਕਿ ਉਹ ਆਪਣੀ ਐਕਸਪੈਂਸ਼ਨ ਪਲਾਨਸ ਬਾਰੇ ਸੋਚ ਸਕੇ ਪਾਵਰ ਕਾਰਪੋਰੇਸ਼ਨ। ਸਗੋਂ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਅਗਲੀ ਐਕਸਪੈਂਸ਼ਨ ਲਈ ਸੋਚ ਕੇ ਪਾਵਰ ਕਾਰਪੋਰੇਸ਼ਨ ਦੇ ਪਹਿਲੇ ਰਹਿ ਚੁੱਕੇ ਐਡਮਿਨਿਸਟ੍ਰੇਟਰਸ ਨੇ ਖਰੀਦੀਆਂ ਸੀਗੀਆਂ ਐਟ ਪ੍ਰਾਈਮ ਲੋਕੇਸ਼ਨਸ, ਉਹਨਾਂ ਨੂੰ ਜਿਹੜੀ ਪ੍ਰੈਜ਼ੈਂਟ ਪੰਜਾਬ ਗਵਰਨਮੈਂਟ ਆ, ਉਹਨਾਂ ਨੂੰ ਉਹ ਆਪਣੇ ਲੇਖੇ ਲਾ ਰਹੀ ਹੈਗੀ ਆ ਤੇ ਉਹਨਾਂ ਨੂੰ ਵੇਚ ਕੇ ਪੰਜਾਬ ਦੀ ਫਾਈਨੈਂਸ਼ੀਅਲ ਹੈਲਥ ਦੇ ਵਿੱਚ ਕੋਈ ਥੋੜ੍ਹੀ ਬਹੁਤੀ ਰਾਹਤ ਲੈਣਾ ਚਾਹੁੰਦੇ ਨੇ। ਉਸ ਦੇ ਰਾਹੀਂ ਇਹਨਾਂ ਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈਗੀ ਪਾਵਰ ਕਾਰਪੋਰੇਸ਼ਨ ਦੀ, ਉਹ ਇਹਨਾਂ ਨੇ ਅਕਵਾਇਰ ਕੀਤੀ ਆ ਪੰਜਾਬ ਗਵਰਨਮੈਂਟ ਨੇ, ਜਿਹਦੇ ਬਾਰੇ ਦੋ ਜਨਵਰੀ ਤੋਂ ਜਿਹੜੇ ਪਾਵਰਕਾਮ ਦੇ ਇੰਜੀਨੀਅਰਸ ਹੈਗੇ ਨੇ ਤੇ ਹੋਰ ਜਿਹੜੇ EMPLOYEES ਨੇ ਤੇ ਪੈਨਸ਼ਨਰਸ ਹੈਗੇ ਆ, ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਹੈਗੇ ਆ ਤੇ ਉਸ ਬਾਰੇ ਗਵਰਨਮੈਂਟ ਕੋਈ ਨੋਟਿਸ ਨਹੀਂ ਲੈ ਰਹੀ ਹੈਗੀ ਕਿ ਉਹ ਕਿਉਂ ਪ੍ਰੋਟੈਸਟ ਹੋ ਰਿਹਾ। ਇਹ ਸਿਰਫ ਤੇ ਸਿਰਫ ਜਿਹੜੀ ਪੰਜਾਬ ਦੀਆਂ ਗਵਰਨਮੈਂਟ ਦੀਆਂ ਜ਼ਮੀਨਾਂ ਪਈਆਂ ਨੇ, ਜਿਹੜੀਆਂ ਕਿ ਆਪਣੇ ਫਿਊਚਰ ਵਿੱਚ ਕੰਮ ਆਉਣੀਆਂ ਸੀਗੀਆਂ ਪੰਜਾਬ ਦੀ ਡਿਵੈਲਪਮੈਂਟ ਲਈ, ਪੰਜਾਬ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਦੇ ਲਈ, ਉਹਨਾਂ ਨੂੰ ਇਹ ਆਪਣੇ ਘੇਰੇ 'ਚ ਲਿਆ ਕੇ ਉਹਨਾਂ ਨੂੰ ਕੱਟ ਕੇ, ਮਤਲਬ ਕਿ ਵੇਚ ਕੇ ਉੱਥੇ ਕਾਲੋਨੀਜ਼, ਅਰਬਨ ਕਾਲੋਨੀਜ਼ ਬਣਾਉਣੀਆਂ ਚਾਹੁੰਦੀਆਂ ਨੇ। ਇਸੇ ਤਰ੍ਹਾਂ ਜਿਹੜੀ ਲੁਧਿਆਣੇ ਦੀ ਮਿਊਨਿਸਪਲ ਕਾਰਪੋਰੇਸ਼ਨ ਹੈਗੀ ਆ, ਇਹਨਾਂ ਦਾ ਐਲਾਨ ਹੈਗਾ ਕਿ ਅਸੀਂ ਜਿਹੜੇ ਲੁਧਿਆਣਾ ਸ਼ਹਿਰ ਦੇ ਨਾਲ ਸੌ ਪਿੰਡ ਪੈਂਦੇ ਹੈਗੇ ਆ, ਉਹ ਸਾਰੇ ਪਿੰਡਾਂ ਨੂੰ ਅਸੀਂ ਸਿਟੀ ਲਿਮਿਟਸ ਵਿੱਚ ਲੈ ਆਉਣਾ ਹੈਗਾ ਤੇ ਉੱਥੋਂ ਦੀ ਜ਼ਮੀਨ ਤੇ ਨੂੰ ਮਤਲਬ ਕਿ ਕਿਸਾਨਾਂ ਤੋਂ ਲੈ ਕੇ ਉੱਥੇ ਅਰਬਨ ਕਾਲੋਨੀਜ਼ ਬਣਾਉਣੀਆਂ ਹੈਗੀਆਂ ਨੇ। ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹਰ ਰੋਜ਼ ਪੰਜਾਬ ਦੀ ਅੱਸੀ ਏਕੜ ਜਿਹੜੀ ਵਾਹੀਯੋਗ ਜ਼ਮੀਨ ਹੈਗੀ ਆ, ਉਹ ਮਤਲਬ ਕਿ ਕੰਕਰੀਟ ਦੇ ਜੰਗਲਾਂ ਵਿੱਚ ਬਦਲੀ ਜਾ ਰਹੀ ਹੈਗੀ ਆ। ਇਹ ਕਈ ਸਾਲਾਂ ਤੋਂ ਲਗਾਤਾਰ ਵਰਤਾਰਾ ਚੱਲ ਰਿਹਾ ਹੈਗਾ। ਇਹ ਜਿਹੜੇ ਦਾਅਵੇ ਨੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਲੀਡਰਸ਼ਿਪ ਦੇ ਕਿ ਜਦੋਂ ਹੋਮ ਮਿਨਿਸਟਰ ਅਮਿਤ ਸ਼ਾਹ ਮੋਗੇ ਇੱਕ ਰੈਲੀ ਕਰਨਗੇ ਤੇ ਉੱਥੇ ਆ ਕੇ ਇਹ ਫਰਵਰੀ ਦੇ ਮਹੀਨੇ ਵਿੱਚ ਕਿਸੇ ਤੇ ਤਰੀਕ ਤੇ ਰੈਲੀ ਹੋਣੀ ਹੈਗੀ ਆ, ਜਿਹਨੂੰ ਕਿ ਇੱਕ ਬਹੁਤ ਵੱਡੀ ਰੈਲੀ ਵਜੋਂ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਚਾਰਿਆ ਜਾ ਰਿਹਾ ਹੈਗਾ ਕਿ ਉੱਥੇ ਆ ਕੇ ਅਮਿਤ ਸ਼ਾਹ ਜੋ ਯੂਨੀਅਨ ਹੋਮ ਮਿਨਿਸਟਰ ਹੈਗੇ ਆ, ਉਹ ਪੰਜਾਬ ਦੀ ਬਿਹਤਰੀ ਲਈ ਕੋਈ ਪੋਜ਼ਿਟਿਵ ਸਟੈਪਸ ਚੱਕਣਗੇ ਜਾਂ ਉਹਨਾਂ ਬਾਰੇ ਕੋਈ ਐਲਾਨ ਕਰਨਗੇ ਕਿ ਉਹ ਪੰਜਾਬ ਦੀ।
ਖੁਸ਼ਹਾਲੀ ਲਈ ਇੰਡੀਅਨ ਗਵਰਨਮੈਂਟ ਕੀ ਕਰਨਾ ਚਾਹੁੰਦੀ ਆ ਤੇ ਅਸੀਂ ਕਿਸ ਤਰ੍ਹਾਂ ਦਾ ਇੱਥੇ ਰਿਸੋਰਸਿਸ ਅਸੀਂ ਪੰਜਾਬ ਨੂੰ ਦੇਣਾ ਚਾਹੁੰਦੇ ਹੈਗੇ ਆ, ਜਿਹਦੇ ਨਾਲ ਪੰਜਾਬ ਇੱਕ ਖੁਸ਼ਹਾਲੀ ਦੇ ਰਾਹ ਪੈ ਸਕੇ। ਪਰ ਇਹ ਹੈਗਾ ਵੱਡਾ ਸਵਾਲ ਕਿ ਜਦੋਂ ਤੁਹਾਨੂੰ ਯਾਦ ਹੋਣਾ, ਵੀਹ ਸੌ ਬਾਈ ਜਨਵਰੀ ਦੇ ਵਿੱਚ ਪ੍ਰਾਈਮ ਮਿਨਿਸਟਰ ਨਰੇਂਦਰ ਮੋਦੀ ਨੇ ਇੱਕ ਫਿਰੋਜ਼ਪੁਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਰੈਲੀ ਵਿੱਚ ਆਉਣਾ ਸੀਗਾ, ਉਦੋਂ ਵੀ ਇਹੀ ਪ੍ਰਚਾਰਿਆ ਗਿਆ ਸੀਗਾ ਕਿ ਇਹ ਬਹੁਤ ਵੱਡੀ ਰੈਲੀ ਹੋਊਗੀ ਤੇ ਇੱਥੇ ਆ ਕੇ ਪ੍ਰਾਈਮ ਮਿਨਿਸਟਰ ਨਰੇਂਦਰ ਮੋਦੀ ਹਜ਼ਾਰਾਂ, ਮਤਲਬ ਕਿ ਲੱਖਾਂ ਕਰੋੜ ਦਾ ਜਿਹੜਾ ਰਿਸੋਰਸ ਹੈਗਾ, ਉਹ ਪੰਜਾਬ ਨੂੰ ਮਤਲਬ ਕਿ ਗ੍ਰਾਂਟ ਵਜੋਂ ਦੇਣਗੇ। ਪਰ ਸਮਹਾਉ ਕਿਉਂਕਿ ਉੱਥੇ ਲੋਕਾਂ ਦਾ ਨਾ ਮਾਤਰ ਇਕੱਠ ਸੀਗਾ ਤੇ ਉਸ ਦੇ ਵੱਲੋਂ ਉਸ ਮਤਲਬ ਕਿ ਜਿਹੜੀ ਰੈਲੀ ਸੀਗੀ, ਉਹਨੂੰ ਲੋਕਾਂ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ ਪੰਜਾਬ ਦਿਆਂ ਵੱਲੋਂ। ਇੱਕ ਵੈਸੇ ਉਦੋਂ ਮੌਸਮ ਖਰਾਬ ਸੀਗਾ ਤੇ ਪ੍ਰਾਈਮ ਮਿਨਿਸਟਰ ਬਠਿੰਡੇ ਉਤਰੇ, ਉਸ ਤੋਂ ਬਾਅਦ ਉਹਨਾਂ ਨੇ ਬਾਏ ਰੋਡ ਟਰੈਵਲ ਕਰਨਾ ਚਾਹਿਆ ਤੇ ਰਾਹ ਵਿੱਚ ਇੱਕ ਕਿਸਾਨਾਂ ਦਾ ਮੁਜ਼ਾਹਰਾ ਚੱਲ ਰਿਹਾ ਸੀਗਾ, ਪ੍ਰੋਟੈਸਟ, ਉਹਦੇ ਤੋਂ ਹੀ ਮਤਲਬ ਕਿ ਇਹਨਾਂ ਨੇ ਭੈਭੀਤ ਹੋ ਕੇ ਇਹ ਪੰਜਾਬ ਚੋਂ ਵਾਪਸ ਮੁੜ ਗਏ। ਤੇ ਉਹਦੇ ਬਾਰੇ ਕਿੰਨਾ ਚਿਰ ਆਪਾਂ ਪ੍ਰਚਾਰ ਸੁਣਦੇ ਰਹੇ ਹਾਂ ਕਿ ਜੇ ਅੱਜ ਪ੍ਰਾਈਮ ਮਿਨਿਸਟਰ ਆ ਜਾਂਦੇ ਤਾਂ ਉਹਨਾਂ ਨੇ ਪੰਜਾਬ ਨੂੰ ਪਤਾ ਨਹੀਂ ਕਿੰਨੀਆਂ ਕੁ ਗ੍ਰਾਂਟਸ ਦੇ ਜਾਣੀਆਂ ਸੀਗੀਆਂ। ਪਰ ਜੇ ਆਪਾਂ ਦੇਖੀਏ ਕਿ ਵਾਕਈ ਸੁਹਿਰਦ ਹੈਗੀ ਆ ਇੰਡੀਅਨ ਲੀਡਰਸ਼ਿਪ, ਤਾਂ ਕੀ ਉਹ ਇਹ ਪੰਜਾਬ ਦੀ ਬਿਹਤਰੀ ਲਈ ਜੇ ਐਲਾਨ ਕਰਨੇ ਹੈਗੇ ਤਾਂ ਦਿੱਲੀ ਰਹਿ ਕੇ ਨਹੀਂ ਕਰ ਸਕਦੇ? ਜਦ ਕਿ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਕਿੰਨੇ ਓਕੇਜ਼ਨਸ ਤੇ ਪੰਜਾਬ ਆਏ ਹੈਗੇ ਆ, ਚਾਹੇ ਉਹ ਇਲੈਕਸ਼ਨਾਂ ਦੌਰਾਨ ਵੀਹ ਸੌ ਚੌਵੀ ਦੀਆਂ ਆਏ ਆ ਜਾਂ ਉਹ ਤੋਂ ਪਹਿਲੇ ਆਏ ਹੈਗੇ ਆ। ਸੋ ਇਸ ਕਰਕੇ ਇਹ ਵੀ ਇਹਨਾਂ ਦੇ ਦਾਅਵੇ ਹੈਗੇ ਆ ਭਾਰਤੀ ਜਨਤਾ ਪਾਰਟੀ ਦੇ, ਇੱਕ ਸੈਂਸੇਸ਼ਨਲ ਕ੍ਰੀਏਟ ਕਰਨ ਦੇ ਲਈ ਉਸ ਰੈਲੀ ਬਾਰੇ ਜਾਂ ਉਸ ਰੈਲੀ ਬਾਰੇ ਵੱਡੇ ਇੰਪ੍ਰੈਸ਼ਨ ਦੇਣ ਦੀ ਇਹਨਾਂ ਦੀ ਕੋਸ਼ਿਸ਼ ਹੈਗੀ ਆ। ਪਰ ਜੋ ਜਿਸ ਤਰ੍ਹਾਂ ਦਾ ਵਤੀਰਾ ਹੁਣ ਤੱਕ ਇੰਡੀਅਨ ਗਵਰਨਮੈਂਟ ਦਾ ਪੰਜਾਬ ਪੱਖੀ ਚੱਲ ਰਿਹਾ ਹੈਗਾ, ਉਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਵੀ ਆਪਾਂ ਨੂੰ ਹਾਂ ਪੱਖੀ ਉਹਨਾਂ ਦੀ ਅਪਰੋਚ ਸਾਹਮਣੇ ਨਹੀਂ ਆ ਰਹੀ। ਜਿਸ ਤਰ੍ਹਾਂ ਉਹਨਾਂ ਨੇ ਚੰਡੀਗੜ੍ਹ ਦੇ ਕੰਟਰੋਲ ਵਿੱਚ ਤਬਦੀਲੀਆਂ ਕਰਨੀਆਂ ਚਾਹੀਆਂ ਨੇ, ਜਿਸ ਤਰ੍ਹਾਂ ਇਹਨਾਂ ਨੇ B B M B ਦੇ ਵਿੱਚ ਪੰਜਾਬ ਨੂੰ ਬਿਲਕੁਲ ਦਰਕਨਾਰ ਕੀਤਾ ਹੈਗਾ, ਤੇ ਹੋਰ ਜਿਹੜੇ ਪੰਜਾਬ ਦੇ ਵਿੱਚ ਇਸ਼ੂਜ਼ ਹੈਗੇ ਆ, ਜਿਹੜੇ ਕਿ ਪੰਜਾਬ ਦੀ ਬੈਟਰਮੈਂਟ ਲਈ ਮਤਲਬ ਕਿ ਹੈ ਮਤਲਬ ਕਿ ਹੋਣੇ ਚਾਹੀਦੇ ਹੈਗੇ ਆ, ਉਹਨਾਂ ਵਿੱਚ ਇਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਹਾਂ ਪੱਖੀ ਇੰਡੀਅਨ ਗਵਰਨਮੈਂਟ ਨੇ ਯੋਗਦਾਨ ਨਹੀਂ ਪਾਇਆ ਹੈਗਾ।